ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਖਿਓ ਆਪਾਂ ਸਭ ਨੂੰ ਪਤਾ ਹੀ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਨੌਵੇਂ ਨਾਨਕ ਦਾ ਸ਼ਹਾਦਤ ਦਾ 350 ਸਾਲਾ ਸਮਾਗਮ ਸਾਰੀ ਦੁਨੀਆ ਦੇ ਵਿੱਚ ਮਨਾਏ ਜਾ ਰਹੇ ਸੋ ਆਪਣੇ ਤੇ ਵੀ ਬੜੀ ਕਿਰਪਾ ਕੀਤੀ ਹੈ ਸਾਡੇ ਫ੍ਰੀਕਵੈਂਟ ਵਾਲਿਆਂ ਤੇ ਕੋੜਪੂਰੇ ਵਾਲਿਆਂ ਤੇ ਸਾਡੇ ਆਲੇ ਦੁਆਲੇ ਦੇ ਪਿੰਡਾਂ ਵਾਲਿਆਂ ਤੇ ਗੁਰੂ ਸਾਹਿਬ ਨੇ ਕਿ ਆਪਾਂ ਵੀ ਫਰੀਦਕੋਟ ਗੋਦੜੀ ਸਾਹਿਬ ਵਿਖੇ ਸ਼ਨੀਵਾਰ ਨੂੰ ਸ਼ਾਮ ਨੂੰ 7 ਵਜੇ ਇੱਕ ਕੀਰਤਨ ਸਮਾਗਮ ਕਰਾਉਣਾ ਔਰ ਉਸ ਕੀਰਤਨ ਸਮਾਗਮ ਦੀ ਬਲਖਣਤਾ ਹੈ ਕਿ ਉਹ ਸਾਰਾ ਬੀਬੀਆਂ ਦਾ ਜਥਾ ਹੈ ਜਿਹਦਾ ਨਾਮ ਗਾਵਨੀ ਹੈ ਔਰ ਕੋਈ ਅਮੈਰਕਾ ਤੋਂ ਆਈ ਹੈ ਬੀਬੀ ਕੋਈ ਕਿਤੋਂ ਆਈ ਹੈ ਸਾਰਿਆਂ ਨੇ ਇਥੇ ਬਹੁਤ ਵੱਡਾ ਉਤਰਾਲਾ ਕੀਤਾ ਸੋ ਮੈਂ ਬੇਨਤੀ ਕਰਦਾ ਕਿ ਸ਼ਨੀਵਾਰ ਸ਼ਾਮ ਨੂੰ 6 ਵਜੇ ਆ 7 ਵਜੇ ਆਪਾਂ ਸਾਰੇ ਜਾਣੇ ਗੁਰਦੁਆਰਾ ਗੋਦੜੀ ਸਾਹਿਬ ਪਹੁੰਚ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਤੇ ਗੁਰੂ ਸਾਹਿਬ ਦੀ ਸ਼ਹਾਦਤ ਦਾ ਜਿਹੜਾ ਵਿਲੱਖਣ ਸੁਨੇਹਾ ਹੈ ਉਹ ਘਰ-ਘਰ ਵਿੱਚ ਪਹੁੰਚਾਈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ